ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਤੁਹਾਨੂੰ ਸੂਬਾ Wazir Khan ਦੀ ਜਿਸ ਥਾਂ ਦੇ ਉੱਤੇ ਕਚਹਿਰੀ ਲੱਗਦੀ ਸੀ, ਉਹ ਥਾਂ ਤੁਹਾਨੂੰ ਦਿਖਾਵਾਂਗੇ। ਬਾਬਾ ਬੰਦਾ ਸਿੰਘ ਬਹਾਦਰ ਦੇ ਵੱਲੋਂ ਸਰਹੰਦ ਫਤਿਹ ਕਰਨ ਦੇ ਮਗਰੋਂ ਇਸ ਥਾਂ ਦੇ ਉੱਤੇ ਜੋ ਨਿਸ਼ਾਨ ਸਾਹਿਬ ਦਾ ਝੋਲਾ ਦਿੱਤੇ ਗਏ ਸਨ, ਅੱਜ ਵੀ ਇੱਥੇ ਉਹ ਪੁਰਾਤਨ ਇੱਟਾਂ ਮੌਜੂਦ ਨੇ। ਤੁਸੀਂ ਦੇਖੋ ਕਿ ਇਹ ਉਹ ਪੁਰਾਤਨ ਇੱਟਾਂ ਨੇ ਜਿਹੜੀ ਕਿ ਸੂਬੇ ਦੀ ਕਚਹਿਰੀ ਦੇ ਵਿੱਚ ਜਿਨ੍ਹਾਂ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਪੇਸ਼ ਕੀਤਾ ਗਿਆ ਸੀ। ਅੱਜ ਵੀ ਇਸ ਥਾਂ ਦੇ ਉੱਤੇ ਆ ਦੇਖੋ ਤੁਸੀਂ, ਇਹ ਪੁਰਾਤਨ ਇੱਟਾਂ ਨੇ, ਅੱਜ ਦੇ ਸਮੇਂ ਦੀਆਂ ਇੱਟਾਂ ਨਹੀਂ, ਇਹ ਪੁਰਾਤਨ ਇੱਟਾਂ ਨੇ। Wazir Khan ਦਾ ਹੰਕਾਰ ਜਿਹੜਾ ਕਿਸ ਤਰ੍ਹਾਂ ਜੋ ਬਾਬਾ ਬੰਦਾ ਸਿੰਘ ਬਹਾਦਰ ਨੇ ਭੰਨਿਆ ਸੀ। ਤੁਸੀਂ ਦੇਖੋ, ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾ ਦਿੱਤੀ ਗਈ ਸੀ। ਅੱਜ ਵੀ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਇਹ ਪੁਰਾਤਨ ਇੱਟਾਂ ਮੌਜੂਦ ਨੇ। ਇਹ ਤੁਸੀਂ ਦੇਖੋ ਕਿ ਇਹ ਇੱਟਾਂ ਨੂੰ ਦੇਖ ਕੇ ਇੰਜ ਲੱਗਦਾ ਵੀ ਇੱਥੇ ਕੋਈ ਦੀਵਾਰ ਹੋਏਗੀ। ਤੁਸੀਂ ਸਾਹਮਣੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਹੈ, ਜਿੱਥੇ ਛੋਟੇ ਸਾਹਿਬਜ਼ਾਦੇ ਤੇ ਮਾਂ ਗੁਜਰ ਕੌਰ ਜੀ ਨੇ ਸ਼ਹਾਦਤ ਦਾ ਜਾਮ ਪੀਤਾ ਹੈ ਤੇ ਇੱਥੇ ਸੂਬੇ ਦੀ ਕਚਹਿਰੀ ਲੱਗਦੀ ਹੁੰਦੀ ਸੀ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਮੁਸਲਮਾਨ ਧਰਮ ਅਪਣਾਉਣ ਦੇ ਲਈ ਲੱਖ ਲਾਲਚ ਦਿੱਤੇ ਗਏ, ਪਰ ਉਹ ਲਾਲਚ ਜੋ ਛੋਟੇ ਸਾਹਿਬਜ਼ਾਦਿਆਂ ਦੇ ਅੱਗੇ ਫੇਲ ਸਾਬਿਤ ਹੁੰਦੇ ਗਏ। ਆਹ ਦੇਖੋ ਤੁਸੀਂ, ਇਹ ਇੱਕ ਪੁਰਾਤਨ ਕੰਧ ਲੱਗ ਰਹੀ ਹੈ ਇੱਟਾਂ ਦੀ, ਪੁਰਾਣੀਆਂ ਇੱਟਾਂ ਦੀ ਇਹ ਕੰਧ ਹੈ, ਜਿਵੇਂ ਇੱਥੇ ਕੋਈ ਕਮਰਾ ਹੋਵੇ। ਥੱਲੇ ਤੱਕ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਪੁਰਾਤਨ ਇੱਟਾਂ ਦੀ ਬਣੀ ਹੋਈ ਇਹ ਕੰਧ ਹੈ। ਇਸ ਥਾਂ ਦੇ ਉੱਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਫਤਿਹ ਕੀਤੀ ਇੱਟ ਨਾਲ ਇੱਟ ਖੜਕਾ ਕੇ। ਇਹ ਸਾਡਾ ਪੁਰਾਤਨ ਵਿਰਸਾ ਹੈ। ਹਾਲਾਂਕਿ ਇਹ ਜਾਂਚ ਦਾ ਵਿਸ਼ਾ ਬਣ ਜਾਂਦਾ ਹੈ ਕਿ ਇਹ ਕਿਸ ਸਮੇਂ ਦੀ ਹੈ, Wazir Khan ਦੇ ਸਮੇਂ ਦੀ ਹੈ ਜਾਂ ਫਿਰ ਉਸ ਤੋਂ ਬਾਅਦ ਦੀ ਹੈ, ਪਰ ਇਹ ਸਾਡਾ ਪੁਰਾਤਨ ਵਿਰਸਾ, ਪੁਰਾਤਨ ਇਤਿਹਾਸ ਹੈ, ਇਸ ਨੂੰ ਸੰਭਾਲ ਕੇ ਰੱਖਣਾ ਚਾਹੀਦਾ। ਤੁਸੀਂ ਦੇਖੋ ਇੱਧਰ ਵੀ ਇਹ ਸਾਰੀਆਂ ਪੁਰਾਣੀਆਂ ਇੱਟਾਂ ਦੀ ਕੋਈ ਕੰਧ ਬਣੀ ਹੋਈ ਹੈ, ਜਿਵੇਂ ਇੱਥੇ ਕੋਈ ਕਮਰਾ ਹੋਵੇ ਜਾਂ ਫਿਰ ਕੋਈ ਦਰਬਾਰ ਲੱਗਦਾ ਹੋਵੇ। ਇੱਧਰਲੇ ਪਾਸੇ ਵੀ ਤੁਸੀਂ ਦੇਖੋ, ਇਹ ਵੀ ਸਾਰੀ ਅੱਜ ਜਿਹੜੀ ਸਾਰੀ ਹੈ ਇਹ ਪੁਰਾਤਨ ਇੱਟਾਂ ਦੀ ਹੀ ਬਣੀ ਹੋਈ ਹੈ। ਇੱਕ ਕੰਧ ਜਿਹੜੀ ਹੈ ਵਿਖਾਈ ਦੇ ਰਹੀ ਹੈ। ਕਿਹਾ ਜਾਂਦਾ ਕਿ ਇੱਥੇ Wazir Khan ਦੀ ਕਚਹਿਰੀ ਲੱਗਦੀ ਹੁੰਦੀ ਸੀ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਪੇਸ਼ ਕੀਤਾ ਜਾਂਦਾ ਸੀ। ਆ ਨੀਚੇ ਵੀ ਤੁਸੀਂ ਦੇਖੋ, ਇੱਥੇ ਵੀ ਸਾਰੇ ਜਿਹੜੀ ਹੈ ਇਹ ਪੁਰਾਤਨ ਇੱਟਾਂ ਦੀ ਹੀ ਇਹ ਇੱਕ ਕੰਧ ਜੀ ਬਣਾਈ ਗਈ ਹੈ, ਜਿੱਥੇ Wazir Khan ਦੀ ਕਚਹਿਰੀ ਲੱਗਦੀ ਸੀ। ਇਹ ਸਾਡਾ ਜੋ ਪੁਰਾਤਨ ਇਤਿਹਾਸ ਹੈ, ਇਸ ਨੂੰ ਸਾਨੂੰ ਸੰਭਾਲ ਕੇ ਰੱਖਣਾ ਚਾਹੀਦਾ ਹੈ। ਹਾਲਾਂਕਿ ਅੱਜ ਇਹ ਮੰਗ ਕਰ ਰਿਹਾ ਹੈ ਕਿ ਸਾਨੂੰ ਇਸ ਸੰਭਾਲ ਕੇ ਰੱਖਿਆ ਜਾਏ। ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸਾਹਮਣੇ ਬਿਲਕੁਲ ਇਹ ਜਗ੍ਹਾ ਹੈ ਜਿੱਥੇ ਸੂਬੇ Wazir Khan ਦੀ ਕਚਹਿਰੀ ਲੱਗਦੀ ਹੁੰਦੀ ਸੀ। ਇਸੇ ਕਚਹਿਰੀ ਦੇ ਵਿੱਚ ਹੀ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਾਉਣ ਦੇ ਆਦੇਸ਼ ਦਿੱਤੇ ਗਏ ਸਨ। ਇਸੇ ਕਚਹਿਰੀ ਦੇ ਵਿੱਚ ਹੀ ਛੋਟੇ ਸਾਹਿਬਜ਼ਾਦਿਆਂ ਨੂੰ ਲੱਖਾਂ ਲਾਲਚ ਦਿੱਤੇ ਗਏ ਸਨ। ਇੱਥੋਂ ਤੱਕ ਕਿ ਕੁੜੀਆਂ ਦੇ ਡੋਲੇ ਤੋਰਨ ਦੀ ਵੀ ਪੇਸ਼ਕਸ਼ ਦਿੱਤੀ ਗਈ ਸੀ, ਪਰ ਉਹ ਨਿੱਕੀਆਂ ਜਿੰਦਾਂ ਜਿਨ੍ਹਾਂ ਨੇ ਵੱਡੇ ਸਾਕੇ ਕਰਕੇ ਦਿਖਾ ਦਿੱਤੇ, ਜਿਸ ਨੂੰ ਕਿ ਰਹਿੰਦੀ ਦੁਨੀਆ ਤੱਕ ਯਾਦ ਕੀਤਾ ਜਾਵੇਗਾ। ਇਸ ਥਾਂ ਦੇ ਉੱਤੇ ਸੂਬੇ ਦੀ ਕਚਹਿਰੀ ਲੱਗਦੀ ਹੁੰਦੀ ਸੀ। ਇਸੇ ਥਾਂ ਦੇ ਉੱਤੇ ਹੀ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਾਉਣ ਦਾ ਆਦੇਸ਼ ਦਿੱਤਾ ਗਿਆ ਸੀ, ਪਰ ਇੱਥੇ ਹੀ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਕੇ ਪਹਿਲਾ ਨਿਸ਼ਾਨ ਸਾਹਿਬ ਝੁਲਾਇਆ ਸੀ। ਮੇਰੇ ਪਿੱਛੇ ਤੁਸੀਂ ਉਹ ਨਿਸ਼ਾਨ ਸਾਹਿਬ ਦੇਖ ਸਕਦੇ ਹੋ ਜਿੱਥੋਂ ਕਿ ਖਾਲਸਾ ਰਾਜ ਦੀ ਸ਼ੁਰੂਆਤ ਹੋਈ। ਬਾਬਾ ਬੰਦਾ ਸਿੰਘ ਬਹਾਦਰ ਦੇ ਵੱਲੋਂ ਜੋ ਸਰਹੰਦ ਫਤਿਹ ਕਰਨ ਮਗਰੋਂ ਇਸ ਜਗ੍ਹਾ ਦੇ ਉੱਤੇ ਇਹ ਨਿਸ਼ਾਨ ਸਾਹਿਬ ਝੁਲਾਇਆ ਗਿਆ ਸੀ। ਪਰ ਕਿਹਾ ਜਾ ਰਿਹਾ ਹੈ ਕਿ ਇੱਥੇ ਮਿਊਜ਼ੀਅਮ ਬਣਾਉਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਤਾਂ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਵੱਲੋਂ ਜੋ ਬਹਾਦਰੀ ਦੇ ਜਲਵੇ ਦਿਖਾਏ ਗਏ ਨੇ ਉਸ ਨੂੰ ਆਉਣ ਵਾਲੀ ਪੀੜ੍ਹੀ ਤੱਕ ਜਾਣੂ ਕਰਵਾਇਆ ਜਾ ਸਕੇ। ਇਸੇ ਥਾਂ ਦੇ ਉੱਤੇ ਕਈ ਥਾਵਾਂ ਤੇ ਪੁਰਾਤਨ ਇੱਟਾਂ, ਪੁਰਾਤਨ ਇਮਾਰਤਾਂ, ਕਈ ਜਗ੍ਹਾ ਦੇ ਉੱਤੇ ਤਾਂ ਪੁਰਾਤਨ ਜੋ ਦਰਵਾਜ਼ੇ ਉਹ ਵੀ ਮੌਜੂਦ ਨੇ। ਤੁਸੀਂ ਦੇਖੋ, ਇਹ ਨਿਸ਼ਾਨ ਸਾਹਿਬ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਵੱਲੋਂ ਇਸ ਜਗ੍ਹਾ ਦੇ ਉੱਤੇ ਪਹਿਲੀ ਵਾਰ ਝੁਲਾਇਆ ਗਿਆ ਸੀ, ਜਦੋਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਦਾ ਬਦਲਾ ਲਿਆ ਸੀ ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾ ਕੇ। ਤਾਂ ਇਸ ਥਾਂ ਦੇ ਉੱਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਯਾਦ ਦੇ ਵਿੱਚ ਅਜਾਇਬ ਘਰ ਬਣਾਉਣ ਦਾ ਨੀਂਹ ਪੱਥਰ ਵੀ ਰੱਖਿਆ ਗਿਆ। ਤੁਸੀਂ ਦੇਖੋ, ਇਹ ਬੋਰਡ ਜਿਹੜਾ ਲਗਾਇਆ ਗਿਆ ਜਿੱਥੇ ਲਿਖਿਆ ਹੈ, ਦੇਗੋ ਤੇਗੋ ਫਤਿਹ ਹੋ ਨੁਸਰਤ ਬੇਦਰੰਗ ਯਾਫਤ ਅਜ ਨਾਨਕ ਗੁਰੂ ਗੋਬਿੰਦ ਸਿੰਘ। ਬਾਬਾ ਬੰਦਾ ਸਿੰਘ ਬਹਾਦਰ ਦੀ ਸਰਹੰਦ ਫਤਿਹ ਦੀ ਤੀਜੀ ਸ਼ਤਾਬਦੀ ਨੂੰ ਸਮਰਪਿਤ ਬਾਬਾ ਬੰਦਾ ਸਿੰਘ ਬਹਾਦਰ ਯਾਦਗਾਰੀ ਅਜਾਇਬ ਘਰ ਦਾ ਨੀਂਹ ਪੱਥਰ ਜਿਹੜਾ ਹੈ ਉਸ ਵੇਲੇ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਵੱਲੋਂ ਰੱਖਿਆ ਗਿਆ ਸੀ। ਤੁਸੀਂ ਦੇਖੋ ਕਿ ਇਹ 2010 ਦੇ ਵਿੱਚ ਇਹ ਨੀਂਹ ਪੱਥਰ ਰੱਖਿਆ ਗਿਆ। ਇਸ ਥਾਂ ਦੇ ਉੱਤੇ ਸੂਬੇ ਦੀ ਕਚਹਿਰੀ ਹੁੰਦੀ ਸੀ। ਇਸ ਥਾਂ ਦੇ ਉੱਤੇ ਹੀ ਬਾਬਾ ਬੰਦਾ ਸਿੰਘ ਬਹਾਦਰ ਦੇ ਵੱਲੋਂ ਖਾਲਸਾ ਰਾਜ ਦਾ ਨਿਸ਼ਾਨ ਸਾਹਿਬ ਝੁਲਾਇਆ ਗਿਆ ਸੀ। ਤਾਂ ਤੁਹਾਨੂੰ ਕੋਈ ਜਿਹੜੀਆਂ ਪੁਰਾਤਨ ਇੱਟਾਂ ਇਮਾਰਤਾਂ ਨੇ ਉਹ ਵੀ ਵਿਖਾਉਂਦੇ ਆ। ਤਾਂ ਇਹ ਤੁਸੀਂ ਦੇਖੋ, ਇਸ ਜਗ੍ਹਾ ਦੇ ਉੱਤੇ ਇਹ ਕੋਈ ਪੁਰਾਤਨ ਕੰਧ ਹੈ ਜਾਂ ਫਿਰ ਕੋਈ ਜਗ੍ਹਾ ਬਣਾਈ ਗਈ ਸੀ ਉਸ ਸਮੇਂ ਦੇ ਮੁਗਲ ਹਕੂਮਤ ਦੇ ਵੱਲੋਂ। ਅੱਜ ਵੀ ਇਹ ਪੁਰਾਤਨ ਇੱਟਾਂ ਇਸ ਤਰ੍ਹਾਂ ਇੱਥੇ ਜਗ੍ਹਾ ਦੇ ਉੱਤੇ ਮੌਜੂਦ ਨੇ। ਬਿਲਕੁਲ ਸਾਹਮਣੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਹੈ ਤੇ ਇਹ ਤੁਸੀਂ ਦੇਖੋ, ਇਹ ਕਿਸੇ ਤਰ੍ਹਾਂ ਦੀ ਕੋਈ ਕੰਧ ਬਣਾਈ ਗਈ ਹੈ ਜਿਹੜੀ ਕਿ ਪੁਰਾਤਨ ਇੱਟਾਂ ਦੇ ਨਾਲ ਅੱਜ ਵੀ ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ ਵਿਖੇ ਮੌਜੂਦ ਹੈ। ਹਾਲਾਂਕਿ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਦਾ ਬਦਲਾ ਬਾਬਾ ਬੰਦਾ ਸਿੰਘ ਬਹਾਦਰ ਦੇ ਵੱਲੋਂ ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾ ਕੇ ਲਿਆ ਗਿਆ ਸੀ, ਪਰ ਠੰਡੇ ਬੁਰਜ ਨੂੰ ਆਂਚ ਤੱਕ ਨਹੀਂ ਆਉਣ ਦਿੱਤੀ ਸੀ। ਮੁਸਲਮਾਨਾਂ ਦੀ ਧਾਰਮਿਕ ਦਰਗਾਹ ਨੂੰ ਵੀ ਆਂਚ ਤੱਕ ਨਹੀਂ ਆਉਣ ਦਿੱਤੀ ਸੀ ਬਾਬਾ ਬੰਦਾ ਸਿੰਘ ਬਹਾਦਰ ਦੇ ਵੱਲੋਂ। ਅੱਜ ਤੁਸੀਂ ਦੇਖੋ, ਇਹ ਪੁਰਾਤਨ ਇੱਟਾਂ ਦੀ ਬਣੀ ਜਿਹੜੀ ਕੰਧ ਹੈ, ਉਸ ਦੇ ਉੱਤੇ ਇੱਕ ਪਾਣੀ ਦੀ ਟੈਂਕੀ ਰੱਖ ਦਿੱਤੀ ਗਈ ਹੈ ਤੇ ਜਿਹੜੇ ਇਹ ਸ਼ਹੀਦੀ ਜੋੜ ਮੇਲ ਨੂੰ ਲੈ ਕੇ ਲੰਗਰ ਲਗਾਏ ਗਏ ਨੇ, ਉਸ ਨੂੰ ਲੈ ਕੇ ਇੱਥੇ ਪਾਣੀ ਦੀ ਵਿਵਸਥਾ ਜਿਹੜੀ ਹੈ ਕੀਤੀ ਜਾ ਰਹੀ ਹੈ। ਤੁਸੀਂ ਦੇਖੋ, ਇਹ ਜਗ ਚੀਜ਼ਾਂ ਅੱਜ ਵੀ ਪੁਰਾਤਨ ਚੀਜ਼ਾਂ ਜਿਹੜੀਆਂ ਕਿ ਸਾਡੀ ਪੀੜ੍ਹੀ ਨੂੰ, ਸਾਡੇ ਆਉਣ ਵਾਲੀ ਜਿਹੜੀ ਨੌਜਵਾਨੀ ਹੈ, ਉਹਨਾਂ ਨੂੰ ਆਪਣੇ ਸੱਭਿਆਚਾਰ, ਆਪਣੇ ਇਤਿਹਾਸ ਦੇ ਨਾਲ ਜੋੜਦੀਆਂ ਨੇ। ਅੱਜ ਸਾਡੇ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਇਹ ਪੁਰਾਤਨ ਚੀਜ਼ਾਂ ਸਾਡੇ ਹੱਥੋਂ ਖੁੱਸ ਨਾ ਜਾਣ, ਅਸੀਂ ਇਹਨਾਂ ਨੂੰ ਸਾਂਭ ਸੰਭਾਲ ਕੇ ਰੱਖ ਸਕੀਏ। ਇਹ ਇੱਕ ਵੱਡਾ ਜਾਂਚ ਦਾ ਵੀ ਵਿਸ਼ਾ ਬਣ ਜਾਂਦਾ ਹੈ ਕਿ ਇਹ ਉਸ ਵੇਲੇ ਦੀਆਂ ਇੱਟਾਂ ਨੇ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਇੱਥੇ ਕਚਹਿਰੀ ਦੇ ਵਿੱਚ ਪੇਸ਼ ਕੀਤਾ ਜਾਂਦਾ ਸੀ, ਜਾਂ ਫਿਰ ਇਹ ਉਸ ਸਮੇਂ ਤੋਂ ਬਾਅਦ ਦੀਆਂ ਨੇ। ਇਹ ਇੱਕ ਜਾਂਚ ਦਾ ਵੱਡਾ ਵਿਸ਼ਾ ਹੈ। ਸਿੱਖ ਇਤਿਹਾਸ ਨੂੰ ਪੂਰੀ ਤਰ੍ਹਾਂ ਜਾਣਨਾ ਚਾਹੀਦਾ ਹੈ, ਪਤਾ ਲੱਗਣਾ ਚਾਹੀਦਾ ਹੈ ਸਿੱਖਾਂ ਨੂੰ ਵੀ ਕਿ ਕਿਸ ਵੇਲੇ ਦੀਆਂ ਇਹ ਇੱਟਾਂ ਨੇ। ਤਾਂ ਇਸ ਥਾਂ ਦੇ ਉੱਤੇ ਕਈ ਪੁਰਾਤਨ ਦਰਵਾਜ਼ੇ ਵੀ ਮੌਜੂਦ ਨੇ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਆਖਿਰਕਾਰ ਇਹ ਪੁਰਾਤਨ ਇਮਾਰਤ ਹੈ। ਇੰਜ ਲੱਗਦਾ ਜਿਵੇਂ ਆ ਦੂਜੇ ਪਾਸੇ ਕੋਈ ਨਿੱਕਾ ਜਿਹਾ ਦਰਵਾਜ਼ਾ ਜਾਂ ਫਿਰ ਖਿੜਕੀ ਹੋਵੇ। ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਬਿਲਕੁਲ ਸਾਹਮਣੇ ਇਹ ਜਗ੍ਹਾ ਹੈ ਜਿੱਥੇ ਕਿਹਾ ਜਾਂਦਾ ਹੈ ਸੂਬੇ Wazir Khan ਦੀ ਕਚਹਿਰੀ ਲੱਗਦੀ ਹੁੰਦੀ ਸੀ। ਇਹ ਪੁਰਾਤਨ ਇੱਟਾਂ ਦੇ ਨਾਲ ਬਣੀ ਹੋਈ ਇਮਾਰਤ ਹੈ ਜਿਹੜੀ ਕਿ ਅੱਜ ਸਾਂਭ ਸੰਭਾਲ ਦੀ ਪੁਕਾਰ ਕਰ ਰਹੀ ਹੈ। ਤੁਸੀਂ ਦੇਖੋ Wazir Khan ਦਾ ਹੰਕਾਰ ਕਿਸ ਤਰ੍ਹਾਂ ਮਿੱਟੋ ਮਿੱਟੀ ਹੋਇਆ ਪਿਆ ਹੈ, ਸਾਫ਼ ਤੌਰ ਤੇ ਤੁਸੀਂ ਵੇਖ ਸਕਦੇ ਹੋ। ਜਿਸਨੇ ਐਡਾ ਵੱਡਾ ਕਹਿਰ ਕਮਾਇਆ, ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਾ ਕੇ ਸ਼ਹੀਦ ਕਰ ਦਿੱਤਾ ਗਿਆ, ਅੱਜ ਉਸ ਦਾ ਹੰਕਾਰ ਕਿਸ ਤਰ੍ਹਾਂ ਚਕਨਾਚੂਰ ਹੋਇਆ ਪਿਆ ਹੈ, ਕਿਸ ਤਰ੍ਹਾਂ ਰਹਿੰਦੀ ਦੁਨੀਆ ਤੱਕ ਉਸ ਨੂੰ ਲਾਹਨਤਾਂ ਜਿਹੜੀਆਂ ਪਾਈਆਂ ਜਾਣਗੀਆਂ। ਪਰ ਅੱਜ ਇਹ ਜਿਹੜੀ ਪੁਰਾਤਨ ਇਮਾਰਤ ਹੈ, ਆ ਤੁਸੀਂ ਦੇਖੋ ਉੱਪਰ ਦਰਖਤ ਲੱਗਿਆ ਹੋਇਆ, ਨੀਚੇ ਕੋਈ ਪੁਰਾਤਨ ਇੱਟਾਂ ਨਾਲ ਬਣੀ ਹੋਈ ਕੋਈ ਕੰਧ ਲੱਗ ਰਹੀ ਹੈ। ਅੱਜ ਸਾਨੂੰ ਸਾਰਿਆਂ ਨੂੰ ਇਹ ਚੀਜ਼ਾਂ ਦੀ ਸਾਂਭ ਸੰਭਾਲ ਕਰਨੀ ਚਾਹੀਦੀ ਹੈ। ਤੁਸੀਂ ਦੇਖੋ ਉਧਰਲੇ ਪਾਸੇ ਵੀ ਇਹ ਪੁਰਾਤਨ ਇੱਟਾਂ ਦੇ ਨਾਲ ਬਣੀ ਹੋਈ ਕੰਧ ਹੈ। ਇਸ ਵੇਲੇ ਲੰਗਰ ਚੱਲ ਰਹੇ ਨੇ ਸ਼ਹੀਦੀ ਜੋੜ ਸਭਾ ਨੂੰ ਲੈ ਕੇ ਤੇ ਇਸ ਕਰਕੇ ਇੱਥੇ ਬਾਲਣ ਦੇ ਲਈ ਲੱਕੜਾਂ ਰੱਖ ਦਿੱਤੀਆਂ ਗਈਆਂ ਨੇ। ਪਰ ਆਹ ਦੇਖੋ ਤੁਸੀਂ ਇੱਧਰ ਅੱਜ ਵੀ ਇਹ ਪੁਰਾਤਨ ਇੱਟਾਂ ਮੌਜੂਦ ਨੇ। ਇਹਨਾਂ ਸਾਰਿਆਂ ਦੀ ਸਾਨੂੰ ਸਾਂਭ ਸੰਭਾਲ ਕਰਨੀ ਚਾਹੀਦੀ ਹੈ। ਸਾਨੂੰ ਅਜਾਇਬ ਘਰਾਂ ਦੀ ਲੋੜ ਨਹੀਂ ਹੈ, ਬਸ ਸਾਨੂੰ ਜੋ ਸਾਡਾ ਪੁਰਾਤਨ ਇਤਿਹਾਸ ਹੈ ਉਸ ਨੂੰ ਸਾਂਭ ਸੰਭਾਲ ਕੇ ਰੱਖਣਾ ਚਾਹੀਦਾ ਹੈ, ਕਿਉਂਕਿ ਠੰਡਾ ਬੁਰਜ ਵੀ ਉਹ ਪੁਰਾਤਨ ਠੰਡਾ ਬੁਰਜ ਨਹੀਂ ਰਿਹਾ। ਚਮਕੌਰ ਦੀ ਗੜੀ ਵੀ 19ਵੀਂ ਅਤੇ 20ਵੀਂ ਸਦੀ ਦੇ ਵਿੱਚ ਮੌਜੂਦ ਸੀ, ਪਰ ਅੱਜ 21ਵੀਂ ਸਦੀ ਦੇ ਵਿੱਚ ਉਹ ਚਮਕੌਰ ਦੀ ਗੜੀ ਦੀ ਸਾਡੇ ਕੋਲ ਇੱਕ ਇੱਟ ਵੀ ਮੌਜੂਦ ਨਹੀਂ ਹੈ। ਇਹ ਪੁਰਾਤਨ ਇਤਿਹਾਸ ਹੈ, ਇਸ ਕਰਕੇ ਸਾਨੂੰ ਸਾਰਿਆਂ ਨੂੰ ਇਸ ਨੂੰ ਸੰਭਾਲਣ ਦੇ ਲਈ ਇਕੱਠਿਆਂ ਹੋਣਾ ਚਾਹੀਦਾ ਹੈ।